ਜ਼ਿਲ੍ਹਾ ਫਤਿਹਗੜ ਸਾਹਿਬ ਬੱਲੋ ਗੈਂਗ ਅਰਸ਼ ਡੱਲਾ ਗੈਂਗ ਦੇ ਦੋ ਗੁਰਗਿਆਂ ਨੂੰ ਕਾਬੂ ਕੀਤਾ। ਉਹਨਾਂ ਕੋਲੋਂ 5 ਕੰਟਰੀ ਮੈਗ ਪਿਸਟੋਲ 32 ਬੋਰ ਸਮੇਤ 5 जिंदा ਕਾਰਤੂਸ बरामद ਕੀਤੇ ਜਾਣ ਦਾ ਦਾਵਾ ਕੀਤਾ ਜਾ ਰਿਹਾ ਹੈ। ਉਸ ਸਬੰਧੀ ਐਸਐਸਪੀ ਰਵਨਜੋਤ ਗਰੇਵਾਲ ਨੇ ਦੱਸਿਆ ਕਿ ਸੀਆਈਏ ਸਰਫੰਦ ਦੀ ਟੀਮ ਨੇ ਸਰਹੰਦ ਨਾਕਾਬੰਦੀ ਦੌਰਾਨ ਅੰਮ੍ਰਿਤਸਰ ਦੇ ਰਹਿਣ ਵਾਲੇ ਦੋ ਦੋਸ਼ੀਆਂ ਸਾਹਿਲ ਤੇ ਗੁਰਕੀਰਤ ਸਿੰਘ ਨੂੰ ਕਾਬੂ ਕੀਤਾ। ਉਨ੍ਹਾਂ ਪਾਸੋਂ 5 ਕੰਟਰੀ ਮੇਡ ਪਿਸਟਲ 32 ਬੋਰ ਸਮੇਤ 5 ਜਿੰਦਾ ਕਾਰਤੂਸ ਦੋਸ਼ੀਆਂ ਦੇ ਖਿਲਾਫ ਅਸਲਾ ਐਕਟਰੀ ਦੀਆਂ ਧਾਰਾਵਾਂ ਤਹਿਤ ਨਾਣਾ ਸਰਹੰਦ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਨਿਰੰਤਰ ਮਾੜੇ ਅਨਸਰਾਂ ਤੇ ਇੱਕ ਕਾਰਵਾਈ ਕੀਤੀ ਜਾ ਰਹੀ ਹੈ ਉਸ سلسلے ਦੇ ਵਿੱਚ ਫਟਗੜ ਸਾਹਿਬ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਐਸਪੀ ਡੀ ਡੀਐਸਪੀ ਡੀ ਅਤੇ ਸੀਆਈ ਇਨਚਾਰਜ ਦੀ ਟੀਮ ਵੱਲੋਂ ਦੋ ਇਹ ਜਿਹੇ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲੀਸਿਟ ਰੈਪਨ ਡੀਸੀ ਪਿਸਤੌਲ ਆਵर्ती ਬੁਰਦੇ ਰਿਕਵਰ ਕੀਤੇ ਗਏ ਨੇ ਇਹ ਜਿਹੜੇ ਦੋਨੋਂ ਅਕਿਊਜ਼ਡ ਨੇ ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ ਉਸਦੇ ਲਈ ਕੰਮ ਕਰਦੇ ਸੀ ਇਹਨਾਂ ਦੇ ਬੜੇ ਖਤਰਨਾਕ ਮਨਸੂਬੇ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਰਿਕਵਰੀ ਕਰਨ ਦੇ ਨਾਲ ਉਸ ਮਨਸੂਬਿਆਂ ਤੇ ਫਤਗੜ ਸਾਹ ਪੁਲਿਸ ਨੇ ਠੱਲ ਪਾਈ ਹੈ ਇਹ ਦੋਨੋਂ ਜਿਹੜੇ ਨੇ ਸਾਹਿਲ ਤੇ ਗੁਰਕੀਰਤ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਬੀ ਹੈ ਉਹ ਇਹ ਅਰਸ਼ਦਲਾ ਦਾ ਅਸੋਸੀਏਟ ਹੈ ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ ਦੋਨੋਂ ਪਰਚੇ ਸੀਰੀਅਸ ਸੀਨੀਅਰ ਕ੍ਰਾਈਮ ਦੇ ਨੇ ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਇਹ ਜੇਲ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਕੋਈ ਫਰੋਦੀ ਦਾ ਜਾਂ ਕੋਈ ਇਹਦਾ ਵੱਡਾ ਕ੍ਰਾਈਮ ਕਰਨ ਦੀ ਇਹ ਕੋਸ਼ਿਸ਼ ਦੇ ਵਿੱਚ ਸੀਗੇ ਅੰਮਰਸਰ ਇਲਾਕੇ ਦੇ ਵਿੱਚ ਸਾਡੀ ਟੀਮ ਵੱਲੋਂ ਤੇਜਵੀਰ ਸਾਭੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖਲਾਸੇ ਅਤੇ ਰਿਕਵਰੀਜ਼ ਹੋਣਗੇ ਕੌਣ ਕੌਣ ਫੜੇ ਗਏ ਨੇ ਤੇ ਦੇ ਵਿੱਚ ਕੀ ਕੀ ਰਿਕਵਰੀ ਹੋਈ ਹੈ ਕੀ ਤੁਹਾਨੂੰ ਜੀ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਸਭ ਤੋਂ ਪਹਿਲਾਂ ਦੋ ਅਕਿਊਸਟ ਫੜੇ ਗਏ ਸੀ ਗੁਰਕੀਰਤ ਅਤੇ ਸਾਹਿਲ ਇਹ ਦੋਨੋਂ ਅੰਮਰਸਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਜਿਹੜੇ ਅਸੀਂ ਵੈਪਨ ਦੀ ਰਿਕਵਰੀ ਕੀਤੀ ਹੈ 32 ਅ ਬੋਰ ਦੇ ਜਿਹੜੇ ਪਿਸਤੌਲ ਨੇ ਅ ਇਹਨਾਂ ਦੀ ਪੁਤਗੀਰ ਦੇ ਵਿੱਚ ਪਤਾ ਚੱਲਿਆ ਕਿ ਇਹ ਤੇਜਵੀਰ ਸਾਦੀ ਜੋ ਕਿ ਅਰਸ਼ਦੱਲਾ ਦਾ ਅਸੋਸੀਏਟ ਹੈ ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ ਜਿਹੜਾ ਤਿੰਨ ਜਾਣੇ ਨੇ ਇਹਦੇ ਵਿੱਚ ਅਰੈਸਟ ਹੋਏ ਨੇ ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਖਤਰਨਾਕ ਮਨਸੂਬੇ ਸੀ ਇਹਨਾਂ ਨੂੰ ਅਰੈਸਟ ਕਰਕੇ ਉਹ ਉਹਨਾਂ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਪਟਕੜ ਸਾਹਿਬ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਅੱਤੇ ਲੈ ਕੇ ਆਏ ਆ ਅਸੀਂ ਜੇਲ੍ਹ ਤੋਂ ਜੇਲ੍ਹ ਅਥਾਰਟिटीज ਨਾਲ ਸਾਡਾ ਤਾਲਮਿਲ ਜਾਰੀ ਹੈ ਤੇਜਵੀਰ ਸਿੰਘ ਸਾਭੀ ਨੂੰ ਤੇ ਹਟਿਆਲਾ ਜੇਲ੍ਹ ਜਿਹੜੇ ਬਾਕੀ ਦੋਸ਼ੀ ਗ੍ਰਿਫਤਾਰ ਕਿੱਥੋਂ ਕੀਤੇ ਹੋ ਪਟਸਰਾਂਡ ਡਿਊਰਿੰਗ ਸੌਰੀ ਡਿਊਰਿੰਗ ਚੈਕਿੰਗ ਡਿਊਰਿੰਗ ਨਾਕਾ ਬੰਦੀ ਅਮ ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਗੁਰਕੀਰਤ ਉਹ ਇਸ ਤੋਂ ਪਹਿਲਾਂ ਇੱਕ ਸਾਲ ਮਲੇਸ਼ੀਆ ਵੀ ਲਾ ਕੇ ਆਇਆ ਤੇ ਜਿਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਦੇ ਇਸ ਕੇਸ ਦੇ ਜਿਹੜੇ ਸਾਰੇ ਪਹਿਲੂ ਨੇ ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦ ਹੀ ਜੋ ਇਹਦੇ ਵਿੱਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪਹਿਲਾਂ ਵੀ ਕੁ ਮਾਮਲੇ ਦਰਜ ਨੇ ਇਹਨਾਂ ਤੇ ਜੀ ਮੈਂ ਦੱਸਿਆ ਕਿ ਜਿਹੜਾ ਤੇਜਵੀਰ ਸਾਭੀ ਹੈ ਇਹਦੇ ਤੇ ਐਫ ਆਈ ਆਰ ਨੰਬਰ 208 ਅੰਮਰਸਰ ਕੈਂਟੋਨਮੈਂਟ ਪੁਲਿਸ ਸਟੇਸ਼ਨ FIR ਨੰਬਰ 5 सदर ਜਗਰਾਉਂ ਲੁਧਿਆਣਾ ਰੂਰਲ ਦਰਜ UAPA ਦੀ ਧਾਰਾ ਕਨਕਿਸਤਾਰਾਵਾਂ ਦੇ ਵਿੱਚ ਜੀ ਜੀ ਮੈਂ ਤੁਹਾਨੂੰ ਦੱਸਿਆ ਸੀ ਸੀਰੀਅਸ ਧਾਰਾਵਾਂ ਦੇ ਵਿੱਚ UAPA ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਉਂ ਵਾਲੇ ਕੇਸ ਤੇ ਵਿੱਚ ਮੈਂ बार-बार ਦੱਸ ਰਹੀ ਹਾਂ ਜੀ ਅਰਸ਼ ਢੱਲੇ ਦਾ ਐਸੋਸੀਏਟ ਹੈ ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ ਜਿਹਦੇ ਚ ਕੋਈ ਵੱਡਾ ਕਰਾਇਮ ਕਰਨਾ ਚਾਹੁੰਦੇ ਸੀ ਉਸ ਚੀਜ਼ ਨੂੰ ਅਰੈਸਟ ਕਰਕੇ ਬਿਫਲ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੁਸ਼ੇਨ ਨਾਲ ਜਾਂ ਕਿਦਾਂ ਸੰਪਰਕ ਕਰਦਾ ਸੀ ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮਿਲ ਚੱਲੀ ਹੈ ਜਿੱਦਾਂ ਵੀ ਕੰਟੈਕਟ ਹੁੰਦਾ ਸੀ ਉਹ ਸਾਡੀ ਤਫ਼ਤੀਸ਼ ਦੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂ ਇਹਨਾਂ ਦਾ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਤਿਹਗੜ ਸਾਹਿਬ ਦੇ ਵਿੱਚ ਮੈਨੂੰ ਧਮਕੀ ਆਈ ਸੀ ਪੈਸੇ ਦੀ ਮੰਗ ਕੀਤੀ ਗਈ ਸੀ ਟਵਾਣਾ ਇਹਨਾਂ ਦਾ ਹਜੇ ਫਤਿਹਗੜ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ ਦੌਰਾਨ ਨਾਕਾ ਬੰਦੀ ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਇਹ ਵੈਪਨ ਰਿਕਵਰ ਕਿਤੇ ਨੇ